ਬਹੁਤ ਹੀ ਤੇਜਿੰਦਰ ਸਿੰਘ ਨਾਂ ਇਸ ਨੌਜਵਾਨ ਦਾ, ਪਰ ਕਹਿੰਦੇ ਕਬੱਡੀ ਦੇ ਵਿੱਚ ਮਨੀ ਪ੍ਰਸਿੱਧ ਹੋ ਗਿਆ। ਸੰਧੂ ਚੱਠੇ ਵਾਲਾ ਪਹਿਲੀਆਂ ਦੇ ਵਿੱਚ ਤਾਜੇ ਦੇ ਨਾਲ ਰਲ ਕੇ ਮੇਲੇ ਲੁੱਟਿਆ, ਪਰ ਮਾਣਕੀ ਵਾਲਾ ਗੋਪੀ ਕਹਿੰਦੇ ਆ ਗੁਰਪ੍ਰੀਤ ਸਿੰਘ ਇਸ ਵੇਲੇ ਕਮਾਲ ਦਾ ਜੱਫਾ ਲਾ ਕੇ ਪੁਆਇੰਟ ਆ ਜਿਹੜਾ ਆਪਣੀ ਟੀਮ ਦੇ ਸਨ ਸਿੰਘ ਬਾਨਾ ਧਾਲੀ।
ਬਲਵਾਨ ਸਿੰਘ ਬਾਨਾ ਆ ਗਿਆ, ਧਾਰੀਵਾਲ ਬੇੜ ਦੀ ਧਰਤੀ ਹੈ ਮੇਰੇ ਵੀਰੋ, ਜ਼ਿਲ੍ਹਾ ਕਪੂਰਥਲੇ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। Shere Punjab Sports and Culture Club Chicago ਦੀ ਧਰਤੀ ਦੀ ਅੱਜ ਵੱਡੀਆਂ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ ਹੈ। ਦੁਨੀਆ ਦੇ ਟੌਪ ਦੇ ਸਟਾਰ ਦੇ ਵਿੱਚ ਹਰਖੋਵਾਲ ਦੀ ਧਰਤੀ।
ਹੇ ਬ్రో, ਹੈਲੋ ਕਹਿ ਦੋ ਜੀ ਤੁਸੀਂ। ਇਧਰ ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਲਸਾੜੇ ਵਾਲਾ ਬੱਬੂ। ਇਹ ਕੌਣ ਆ? ਇਹ ਕਾਰੀ ਸਾਰੀ ਵਾਲਾ ਬਾਦਲ ਆ।
ਇਹ ਬਾਦਲ ਹੈ ਕਾਰੀ ਸਾਰੀ ਦੀ ਧਰਤੀ ਦਾ ਮੇਰੇ ਵੀਰੋ। ਆਹ ਲਾ ਜੱਫਾ, ਬੱਲੇ ਬੱਲੇ ਨਾ ਧਾਲੀਵਾਲ ਬੇੜ ਦੀ ਧਰਤੀ ਦਾ ਮੇਰੇ ਵੀਰੋ। ਪਰਤੇ ਮਾਰੀ ਆ ਥਾਪੀ, ਮਾੜੇ ਬੰਦੇ ਕੋ ਪਰਤੇ ਥਾਪੀ ਵੀ ਨਹੀਂ ਵੱਜਦੀ। ਕੁਝ ਬਲ ਹੋਵੇ ਬਾਹਾਂ ਵਿੱਚ, ਕੁਝ ਚਰਬੀ ਹੋਵੇ ਲੱਤਾਂ ਵਿੱਚ, ਤਾਂ ਥਾਪੀ ਵੱਜਦੀ ਆ ਪੱਟਾਂ ਵਿੱਚ, ਫਿਰ ਕਬੱਡੀ ਖੇਡ ਕੇ ਸੋਭਾ ਕਰਾ ਹੁੰਦੀ ਹੈ। ਅਗਰ ਨਾਗਰੇ ਦਾ ਬੋਲਿਆ ਹੈ ਧਾਵਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਚਾਰ ਗੱਭਰੂ ਚੋਟੀ ਦੇ ਆਹ ਦੁਨੀਆ ਦੀ ਮੰਨੀ ਪਰਮੰਨੀ ਚੈਨ, ਟੱਕਰ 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 ਤੇ ਚੱਕਰ ਆ ਕਬੱਡੀ 'ਚ ਕਿੱਤੇ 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 ਕਿੱਤੇ।
ਇਹ ਸਰਾ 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 ਕਹਿੰਦੇ ਫਰਿੱਜ ਵਾਲੇ ਨੇ ਕਮਾਲ। ਹੁਣ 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 ਮਿੰਟ ਵਾਲੇ ਜਿਹੜੇ ਇਸ ਖੇਡ ਕਲੱਬ ਦੇ ਮੇਨ ਸਪਾਂਸਰ ਆ ਕੁਲਵੰਤ ਸਿੰਘ ਜੀ ਧਾਮੀ, ਜਿੰਦ ਟਵਾਲ, ਜਸਕਰਨ ਧਾਲੀਵਾਲ, ਜਸਵੀਰ ਦਸਾਂਝ, ਮੰਗਲ ਜੌਲ ਹੋਣਾ ਦਾ ਧੰਨਵਾਦ। ਇਹਨੂੰ ਬਲਵਾਨ ਸਿੰਘ ਬਾਨਾ ਕਹਿੰਦੇ ਆ। ਇਹ ਨੌਜਵਾਨ ਵੀ ਕਾਫੀ ਸੱਜੇ ਵਾਲੀ ਸਾਈਡ ਜਿਹੜੀ ਦਰਸ਼ਕ ਕਬੱਡੀ ਵੇਖਣ ਆਇਆ, ਮੇਰੀ ਬੇਨਤੀ ਆ।